ਕਾਂਗਰਸ ਵਿੱਚ ਬਗਾਵਤ ਕੀ ਹੋਈ, ਵਿਰੋਧੀਆਂ ਨੇ ਇਸ ਬਗਾਵਤ ਦਾ ਲਾਹਾ ਲੈਣਾ ਸ਼ੁਰੂ ਕਰ ਦਿੱਤਾ ਹੈ। ਸੰਗਰੂਰ 'ਚ ਕੇਵਲ ਢਿੱਲੋਂ ਨੂੰ ਟਿਕਟ ਮਿਲਣ ਤੋਂ ਬਾਅਦ ਨਾਰਾਜ਼ ਹੋਏ ਜਸਵਿੰਦਰ ਧੀਮਾਨ ਨੂੰ ਹੁਣ ਪੰਜਾਬ ਜਮਹੂਰੀ ਗੱਠਜੋੜ ਦੇ ਉਮੀਦਵਾਰ ਜੱਸੀ ਜਸਰਾਜ ਨੇ ਪੀਡੀਏ ਵਿੱਚ ਆਉਣ ਦਾ ਸੱਦਾ ਦੇ ਦਿੱਤਾ ਹੈ।
ਓਬੀਸੀ ਤੋਂ ਮੈਂ ਵੀ ਬਿਲੋਂਗ ਕਰਦਾ ਤੇ ਪਰ ਮੈਨੂੰ ਤਾਂ ਇੱਥੇ ਸਾਡੀ ਪਾਰਟੀ ਨੇ ਪੂਰਾ ਸਮਰਥਨ ਦਿੱਤਾ ਹੈ। ਸਾਡੇ ਲੋਕਾਂ ਨੇ ਬੜਾ ਸੂਝ ਨਾਲ, ਬੜਾ ਸੋਚ ਕੇ ਉਹਨਾਂ ਨੇ ਸਭ ਕੁਝ, ਉਹ ਕਹਿੰਦੇ ਯਾਰ ਆਹ ਸਿਆਸਤਾਂ ਛੱਡਣੀਆਂ ਪੈਣਗੀਆਂ। ਉਹਨਾਂ ਨੇ ਕਿਹਾ ਜੇ ਜੱਸੀ ਕਾਬਲ ਹੈ ਤਾਂ ਉਹਨਾਂ ਨੇ ਸਾਨੂੰ ਇੱਥੇ ਜ਼ਿੰਮੇਵਾਰੀ ਦਿੱਤੀ, ਅਸੀਂ ਨਿਭਾ ਰਹੇ ਹਾਂ। ਧੀਮਾਨ ਸਾਹਿਬ ਉਹਨਾਂ ਦੀ ਪਾਰਟੀ 'ਚ ਜੇ ਉਹਨਾਂ ਨਾਲ ਇਹ ਵਿਤਕਰਾ ਹੋ ਰਿਹਾ ਆ ਤਾਂ ਉਹ ਉਹਦੇ ਬਾਰੇ ਉਹ ਜ਼ਿਆਦਾ ਵਧੀਆ ਦੱਸ ਸਕਦੇ ਆ। ਅਸੀਂ ਤਾਂ ਧੀਮਾਨ ਸਾਹਿਬ ਨੂੰ ਕਵਾਂਗੇ ਵੀ ਚਲੋ ਤੁਹਾਡੀ ਪਾਰਟੀ 'ਚ ਤੁਹਾਨੂੰ ਉੱਧਰ ਸਮਰਥਨ ਨਹੀਂ ਮਿਲਿਆ, ਉਹ ਨਹੀਂ ਓਬੀਸੀ ਦੀ ਕੇਅਰ ਕਰ ਰਹੇ, ਇੱਥੇ Punjab Democratic Alliance ਪੂਰੀ ਕੇਅਰ ਕਰਦਾ ਪਿਆ। ਅੱਜ ਜੱਸੀ ਜਸਰਾਜ ਜਿਉਂਦੀ ਮਿਸਾਲ ਹੈ ਕਿ ਇੱਥੇ ਮੈਨੂੰ ਹਿੰਮਤ ਦਿੱਤੀ ਗਈ ਹੈ। ਤਾਂ ਅ, ਛੋਟੇ ਧੀਮਾਨ ਸਾਹਿਬ ਨੂੰ ਵੀ ਅਸੀਂ ਕਵਾਂਗੇ ਜੇ ਉੱਥੇ ਧੱਕਾ ਹੁੰਦਾ ਇੱਧਰ ਆ ਜਾਓ ਭਾਈ, ਤੇ ਆ ਜਾਓ, ਮਿਲ ਕੇ ਪੰਜਾਬ ਨੂੰ ਬਚਾਉਣ ਦਾ ਜ਼ੋਰ ਲਾ ਲੈਂਦੇ ਆ।